ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜੀਤਾ ਆ ਗਿਆ ਇੱਕ ਵਾਰੀ ਫੇਰ ਵਾਪਸ। ਸਭ ਤੋਂ ਪਹਿਲੇ ਨਾ ਯਾਰ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਿ ਮੇਰੇ ਵੀਰ, ਮੇਰੀਆਂ ਭੈਣਾਂ, ਕੁਛ ਕੁ ਮਾਵਾਂ ਮੈਨੂੰ ਇੰਨਾ ਜ਼ਿਆਦਾ ਪਿਆਰ ਮੇਰੇ ਚੈਨਲ ਨੂੰ ਦੇ ਰਹੀਆਂ ਨੇ ਤੇ ਉਹਦਾ ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਔਰ ਸਪੈਸ਼ਲੀ ਤੁਸੀਂ ਇੰਨੇ ਵਧੀਆ ਵਧੀਆ ਕਮੈਂਟ ਕੀਤੇ, ਮੈਂ ਤੁਹਾਨੂੰ ਕੀ ਦੱਸਾਂ। ਪਰ ਕੁਛ ਕੁ ਜਾਣਿਆਂ ਨਾਲ ਮੇਰੀ ਥੋੜੀ ਜਿਹੀ ਨਾਰਾਜ਼ਗੀ ਆ। ਯਾਰ, ਤੁਸੀਂ ਵਲੋਗ ਸਾਰਾ ਵੇਖਦੇ ਹੋ ਪਰ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਯਾਰ, ਚੈਨਲ ਸਬਸਕ੍ਰਾਈਬ ਕਰ ਲਓ। ਆਪਾਂ ਇੱਥੇ ਘੈਂਟ ਘੈਂਟ ਵਲੋਗ ਪਾਉਣੇ, ਆਪਾਂ ਬਸ ਸਿਰਾ ਕਰਾ ਦੇਣਾ ਵਾ ਆਉਣ ਵਾਲੇ ਦਿਨਾਂ ਤੱਕ ਤੇ ਘੈਂਟ ਘੈਂਟ ਚੀਜ਼ਾਂ ਵਿਖਾਣੀਆਂ ਤੁਹਾਨੂੰ ਕੁਛ ਕੁ, ਬਾਕੀ ਹੌਲੀ ਹੌਲੀ ਆਪਾਂ ਰਿਵੀਲ ਕਰਾਂਗੇ। ਤੇ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਕਿ ਤੁਹਾਨੂੰ ਆਉਣ ਵਾਲੇ ਵੀਡੀਓਜ਼, ਅਪਡੇਟ ਸਾਰਾ ਕੁਝ ਇੱਥੇ ਮਿਲਦਾ ਰਹੇ। ਤੇ ਕਰ ਲਿਓ ਹੁਣ ਸਬਸਕ੍ਰਾਈਬ, ਠੀਕ ਆ? ਤੇ ਪਹਿਲੀ ਵੀਡੀਓ ਨੂੰ ਬਿਲਕੁਲ ਤੁਸੀਂ ਟੌਪ ਤੇ ਲੈ ਗਏ ਹੋ ਤੇ ਹੁਣ ਸਬਸਕ੍ਰਾਈਬਰਾਂ ਨੂੰ ਵੀ ਲੈ ਜਾਓ ਟੌਪ ਤੇ, ਠੀਕ ਆ? ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ। ਇੰਨੀ ਕੁ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਤੇ ਰਿਕਵੈਸਟ ਕਬੂਲ ਕਰਿਓ ਤੇ ਕਰ ਲਿਓ ਯਾਰ ਸਬਸਕ੍ਰਾਈਬ। ਜੀਤਾ ਇੰਨਾ ਐਂਟਰਟੇਨ ਕਰਦਾ, ਇਹਨਾਂ ਤੇ ਜੀਤਾ ਦਾ ਬਣਦਾ ਹੀ ਆ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।